ਭਾਈ ਕੀ ਨਾਮ ਆ ਤੁਹਾਡਾ ਬੰਟੀ ਦਿਵਾਰੀ ਕਿੱਥੇ ਦੇ ਰਹਿਣ ਵਾਲੇ ਆ ਜੇ ਸੀਟੀ ਮੀਨ ਆ ਤੁਹਾਡਾ ਜਿਹੜੇ ਸਿਰ ਤੇ ਸੱਟ ਲੱਗੀ ਸਿਵਲ ਹਸਪਤਾਲ ਆ ਕਿ ਕੀ ਮਾਮਲਾ ਹੈ 3-4 ਗੱਲ ਕਰਦੇ تھے ਥੋੜਾ ਰਾਹ ਕਰ ਰਹੇ تھے ਨੋ ਗਿਆ ਨਾ ਉਸ ਕਲੀਨ ਤੋਂ ਮੇਰੇ ਕੋ ਬੁਖਾਰ ਦੇ ਮਾਰਨੇ ਲੱਗੇ ਉਹ ਚੈਨ ਕੜਾ ਪਰ ਇੰਜੇਸ ਮਾਰ ਆ ਗਿਆ ਕਿਹੜਾ ਸਕੂਲ ਪੜ੍ਹਦੇ ਤੁਸੀਂ ਜੇ ਸੀਟੀ ਮੀਨ ਗਲੀ ਘਾਹ ਦੇ ਵਿੱਚ ਕੀ ਨਵਾਂ ਸੀ ਸਕੂਲ 8th ਕਲਾਸ 9th ਮੁੰਡੇ ਕੋਣ ਸੀ ਕਿ ਉਹ ਪਤਾ ਕੁਛ ਆ ਕਿਰਪਾਨਾ ਗੱਲ ਜਿੱਤੇ ਨਾਮ ਇੱਕ ਇੱਕ ਦਾ ਨਾਮ ਰਾਜ ਅਤੇ ਇੱਕ ਦਾ ਨਾਮ ਨਿਤਿਨ ਅਤੇ ਇੱਕ ਹੋਰ ਨਹੀਂ ਜਾਂਦਾ ਕੋਈ ਨਾ ਤੇ ਕਿੰਨੇ ਮੁੰਡੇ ਸਕੇ ਸਾਰੇ ਇਹ ਟੋਟਲ 10 ਤੋਂ 10 ਦੇਖੋ ਮਾਰਿਆ ਕਿਉਂ ਬਣ ਉਹਨਾਂ ਨੇ ਗੱਲ ਕੀ ਹੋਈ ਸੀ ਪਤਾ ਨਹੀਂ ਕਿਸੇ ਦੀ ਮੌਸਲ ਆਇਆ ਉਹਨਾਂ ਤਾਂ ਆਪਣੇ ਮੈਨ ਰਾਈ ਕਰਦੇ ਮੌਸਲ ਆਸਤੇ ਹੀ ਜਾਂ ਜੋ ਸਮਝੇ ਕਿ ਤੁਸੀਂ ਨਹੀਂ ਕਹੀ ਬੱਜਾ ਉਹ ਪਕੜ ਕੇ ਸਾਰੇ ਮਾਰਨੇ ਲੱਗੇ ਤੇ ਕਾਦੇ ਨਾਲ ਮਾਰਿਆ ਤੁਹਾਨੂੰ ਪਰ ਆ

दोस्त लेके आए हैं कितने बजे हुई लड़ाई है ये लड़ाई हुई है तो दो दस पंद्रह तो स्कूल की छुट्टी हो गई थी हाँ। तो आपके जो साथ में कोई क्लासमेट या दोस्त वो साथ में थे आपको बचाने के लिए या कि आप अकेले थे अकेले ही था मैं क्या मांगा आपकी प्रशासन से मेरी माँ है मेरा खर्चा नहीं है मारे हैं हाँ जी मैडम जेडे कहा पेशेंट आए थे की मामला इन्होंने ਹਾਂ ਜੀ 16 ਸਾਲ ਦਾ ਸਟੂਡੈਂਟ ਹੈ ਉਹਦੇ ਸਕੂਲ ਦੇ ਬਾਹਰ ਲੜਾਈ ਹੋਈ ਹੈ ਜਿਸ ਦੇ ਕਾਰਨ ਸਿਰ ਤੇ ਸੱਟਾਂ ਲੱਗੀਆਂ ਤੇ ਕੰਡੀਸ਼ਨ ਕਿਦਾਂ ਦਾ ਹੈ ਸਟੇਬਲ ਹੈ ਗੁੱਡ ਹੈ ਕਿਹੜੀ ਜਗ੍ਹਾ ਦਾ ਮੈਡਮ ਰਹਿਣਾ ਹੈ ਜੀ ਜੀਸੀਟੀ ਹਾਪੜ ਕੇ ਜੀ 16 ਸਾਲ ਦੀ ਉਮਰ ਦੀ ਹਾਂ ਜੀ ਤੇ ਪੁਲਿਸ ਦੀ ਕੋਈ ਵੇਜਤੀ ਇਹਦੇ ਕੋਲ ਜੀ ਹਾਂ ਜੀ ਠੀਕ ਹੈ ਭਾਈ ਕੀ ਨਾਮ ਹੈ ਤੁਹਾਡਾ ਬੰਟੀ ਦਿਵਾਰੀ ਕਿੱਥੇ ਦੇ ਰਹਿਣ ਵਾਲੇ ਆ ਜੇ ਸੀਟੀ ਮੀਨ ਆ ਤੁਹਾਡਾ ਜਿਹੜੇ ਸਿਰ ਤੇ ਸੱਟ ਲੱਗੀ ਸਿਵਲ ਹਸਪਤਾਲ ਆਏ ਕੀ ਮਾਮਲਾ ਹੈ 3-4 ਘੰਟੇ ਤੇ ਹੋਣਾ ਰਾਈ ਕਰਦੇ ਤੇ ਉਹਨਾਂ ਗਿਆ ਨਾ ਉਸ ਕਲੀਨ ਤੋਂ ਮੇਰੇ ਕੋ ਬੁਖਾਰ ਤੇ ਮਾਰਨੇ ਲੱਗੇ ਉਹ ਚੈਨ ਕੜਾ ਪਰ ਇੰਟੇਸ਼ਨ ਮਾਰਾਇਆ 8th ਸਕੂਲ ਪੜ੍ਹਦੇ ਤੁਸੀਂ ਜੇ ਸੀਟੀ ਮੀਨ ਢੇੜੀ ਕਲਾਸ ਦਰਜ ਨੰਬਰ ਸੀ ਜੇ ਸੀਟੀ ਸਕੂਲ 8th ਕਲਾਸ 9 ਮੁੰਡੇ ਕੋਣ ਸੀ ਕਿ ਉਹ ਪਤਾ ਕੁਛ

दोस्त लेके आए हैं कितने बजे हुई लड़ाई है ये लड़ाई हुई है तो दो, दो दस पंद्रह तो स्कूल की छुट्टी हो गई थी तो आपके जो साथ में कोई क्लासमेट या दोस्त वो साथ में थे आपको बचाने के लिए या कि आप अकेले थे अकेले ही था मैं क्या मांगा आपकी प्रशासन तो से मेरी मां एक मैं मेरा खर्चा मिल जाए मारे हाँ जी मैडम जेडे कहा पेशेंट आए थे कि मामला इन्होंने ਹਾਂਜੀ 16 ਸਾਲ ਦਾ ਸਟੂਡੈਂਟ ਹੈ ਉਹਦੇ ਸਕੂਲ ਦੇ ਬਾਹਰ ਲੜਾਈ ਹੋਈ ਹੈ ਜਿਸ ਦੇ ਕਾਰਨ ਸਿਰ ਤੇ ਸੱਟ ਆ ਰਹੀ ਹੈ ਤੇ ਪਰਦੇਸ਼ਿਕਾ ਦਾ ਨਾਮ ਸਟੇਬਲ ਹੈ ਉਹਦਾ ਜਿਹੜੀ ਜਗ੍ਹਾ ਦਾ ਮਤਲਬ ਹੈ ਨਾ ਉਹ ਹੈ ਜੀਸੀਟੀ ਖਾਪੜ ਕੋਲੋਂ 16 ਸਾਲ ਦੀ ਬਣੀ ਦੀ ਹਾਂਜੀ ਤੇ ਪੁਲਿਸ ਕੋਈ ਵੇਖਦੀ ਨਹੀਂ ਕੋਈ ਮਸੂਮ ਹਾਂਜੀ